ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਅਮਰੀਕਾ ਨੇ ਇੰਡੀਅਨਸ ਦਾ ਵਿਰੋਧ ਕੀਤਾ। ਅਮਰੀਕਾ ਨੇ ਤਾਂ ਚਲੋ ਇਕੱਲੇ ਇੰਡੀਅਨਸ ਦਾ ਨਹੀਂ, ਜਿੰਨੇ ਵੀ ਹੋਰ ਇਮੀਗ੍ਰੈਂਟਸ ਉੱਥੇ ਆ ਕੇ ਰਹਿੰਦੇ ਸੀ, ਚਾਹੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਹੋਣ, ਚਾਹੇ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਗਿਆ ਹੋਵੇ, ਉਹਨਾਂ ਦੇ ਨਾਲ ਉਹਨਾਂ ਨੇ ਧੱਕਾ ਕੀਤਾ। ਉੱਥੋਂ ਉਹਨਾਂ ਨੂੰ ਜਬਰੀ ਕੱਢਿਆ ਗਿਆ, ਆਪੋ ਆਪਣੇ ਦੇਸ਼ ਭੇਜਿਆ ਗਿਆ। ਅਤੇ ਹਜੇ ਵੀ ਟਰੰਪ ਦੀ ਸਖਤਾਈ ਜਿਹੜੀ ਹੈ ਅਸੀਂ ਦੇਖ ਸਕਦੇ ਹਾਂ ਬਹੁਤ ਜ਼ਿਆਦਾ ਹੋ ਚੁੱਕੀ ਹੈ। ਜਿੰਨੇ ਵੀ ਡੋਂਕੀ ਲਾ ਕੇ ਜਾਣ ਵਾਲੇ ਜਾਂ ਹੋਰ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਉੱਥੇ ਰਹਿ ਰਹੇ ਸਨ, ਕੰਮ ਕਰ ਰਹੇ ਸਨ, ਉਹਨਾਂ 'ਤੇ ਸਖਤ ਐਕਸ਼ਨ ਲਏ ਗਏ ਅਤੇ ਉਹਨਾਂ ਨੂੰ ਉੱਥੋਂ ਕੱਢਿਆ ਗਿਆ। ਉਸ ਤੋਂ ਬਾਅਦ ਸਾਡੇ ਕੋਲ ਖਬਰਾਂ ਆਈਆਂ ਨੇ 10-15 ਦਿਨ ਪਹਿਲਾਂ ਦੀਆਂ ਆਸਟ੍ਰੇਲੀਆ ਦੀਆਂ। ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਜੋ ਲੋਕਲ ਵਸਨੀਕ ਸੀਗੇ, ਉਹਨਾਂ ਨੇ ਇਮੀਗ੍ਰੈਂਟਸ ਦੇ ਖਿਲਾਫ, ਇੰਡੀਅਨ ਸਟੂਡੈਂਟਸ ਦੇ ਖਿਲਾਫ ਜਾਂ ਹੋਰ ਵੀ ਜਿੰਨੇ ਵੀ ਪ੍ਰਵਾਸੀ ਆਏ ਹੋਏ ਸੀ, ਉਹਨਾਂ ਦੇ ਖਿਲਾਫ ਰੋਸ ਕੀਤਾ, ਮੁਜ਼ਾਹਰੇ ਕੀਤੇ, ਰੈਲੀਆਂ ਕੱਢੀਆਂ ਗਈਆਂ ਤਾਂ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਡੇ ਹੱਕ ਖਾ ਰਹੇ ਨੇ, ਇਹਨਾਂ ਦੇ ਕਰਕੇ ਹੀ ਜ਼ਿਆਦਾ ਮਹਿੰਗਾਈ ਹੋ ਰਹੀ ਹੈ, ਸਾਨੂੰ ਕੰਮ ਮਿਲਣਾ ਬੰਦ ਹੋ ਰਿਹਾ ਹੈ। ਆਸਟ੍ਰੇਲੀਆ ਦੇ ਵਿੱਚ ਇਸ ਚੀਜ਼ ਦਾ ਕਾਫੀ ਜ਼ਿਆਦਾ ਵਿਰੋਧ ਸਾਨੂੰ ਦੇਖਣ ਨੂੰ ਮਿਲਿਆ। ਆਸਟ੍ਰੇਲੀਆ ਦੇ ਨਾਲ ਲੱਗਦੇ ਹੀ ਨਿਊਜ਼ੀਲੈਂਡ ਦੇ ਵਿੱਚ ਵੀ ਇਹ ਦਿੱਕਤਾਂ ਆਮ ਲੋਕਾਂ ਨੂੰ ਆ ਰਹੀਆਂ ਨੇ, ਜਿਹਦੇ ਕਰਕੇ ਆਮ ਜਨਤਾ, ਆਪਣੇ ਜੋ ਇੰਡੀਅਨਸ ਜੋ ਸਟੂਡੈਂਟਸ ਉੱਥੇ ਗਏ ਹੋਏ ਨੇ, ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 13 ਸਤੰਬਰ ਦੀ ਗੱਲ ਹੈ, ਕੈਨੇਡਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਉੱਥੋਂ ਦੇ ਜੋ ਲੋਕਲ ਵਸਨੀਕ ਨੇ ਉਹਨਾਂ ਨੇ ਰੈਲੀ ਕੱਢੀ। ਉੱਥੇ ਤਾਂ ਕਾਫੀ ਜ਼ਿਆਦਾ ਝੜਪ ਵੀ ਹੋ ਗਈ, ਕਿਉਂਕਿ ਜੋ ਇਮੀਗ੍ਰੈਂਟ ਸੀਗੇ ਉਹਨਾਂ ਦੇ ਸਪੋਰਟਰਸ ਅਤੇ ਜੋ ਉੱਥੋਂ ਦੇ ਲੋਕਲ ਸੀਗੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਟਕਰਾਵ ਹੋ ਜਾਂਦਾ ਹੈ। ਬਹੁਤ ਵੱਡੀ ਰੈਲੀ ਕੱਢੀ ਗਈ, ਜਿਹਦਾ ਅਨਾਊਂਸ ਕਾਫੀ ਦਿਨ ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਇਹ ਮਾਹੌਲ ਜਿਹੜਾ ਹੈ ਬਾਹਰਲੇ ਦੇਸ਼ਾਂ ਦੇ ਵਿੱਚ ਕਾਫੀ ਜ਼ਿਆਦਾ ਵਿਗੜ ਰਿਹਾ ਹੈ। ਜੇਕਰ ਆਪਾਂ ਇੱਥੇ ਆਪਣੇ ਪ੍ਰਵਾਸੀਆਂ ਤੋਂ ਪਰੇਸ਼ਾਨ ਹੁੰਦੇ ਹਾਂ, ਦੁਖੀ ਹੁੰਦੇ ਹਾਂ ਕਿ ਸਾਡੇ ਕੰਮ ਖਾ ਰਹੇ ਨੇ, ਸਾਨੂੰ ਪਰੇਸ਼ਾਨ ਕਰ ਰਹੇ ਨੇ, ਸਾਡੇ ਰੂਲ ਰੈਗੂਲੇਸ਼ਨ ਨਹੀਂ ਮੰਨਦੇ, ਉਵੇਂ ਹੀ ਉੱਥੇ ਵੀ ਜਨਤਾ ਅੱਜ ਦੇ ਟਾਈਮ ਦੇ ਵਿੱਚ ਇਹੀ ਅਪੀਲ ਕਰ ਰਹੀ ਹੈ ਕਿ ਇਹਨਾਂ ਨੇ ਸਾਡਾ ਆ ਕੇ ਇੱਥੇ ਸਿਸਟਮ ਵਿਗਾੜ ਦਿੱਤਾ ਹੈ। ਹੋ ਸਕਦਾ ਹੈ 100 ਦੇ ਵਿੱਚੋਂ ਇੱਕ ਦੋ ਲੋਕ ਇਹੋ ਜਿਹੇ ਹੁੰਦੇ ਵੀ ਨੇ, ਉਹ ਤਾਂ ਆਪਾਂ ਨੂੰ ਹਰ ਪਾਸੇ ਮਿਲ ਜਾਣਗੇ, ਜਿਹੜੇ ਰੂਲ ਫੋਲੋ ਨਹੀਂ ਕਰਦੇ, ਰੂਲ ਰੈਗੂਲੇਸ਼ਨ ਦੇ ਅਕੋਰਡਿੰਗ ਨਹੀਂ ਚੱਲਦੇ। ਲੇਕਿਨ ਸਾਰੇ ਇੰਡੀਅਨਸ ਤਾਂ ਨਹੀਂ, ਸਾਰੇ ਪੰਜਾਬੀ ਤਾਂ ਨਹੀਂ ਇਸ ਤਰ੍ਹਾਂ ਦੇ ਹੋ ਸਕਦੇ ਕਿ ਉਹਨਾਂ ਦਾ ਵਿਰੋਧ ਕੀਤਾ ਜਾਵੇ। ਕੈਨੇਡਾ ਦੇ ਵਿੱਚ 13 ਤਰੀਕ ਨੂੰ ਬਹੁਤ ਵੱਡੀ ਰੈਲੀ ਕੱਢੀ ਗਈ, ਬਹੁਤ ਵੱਡਾ ਇਕੱਠ ਕੀਤਾ ਗਿਆ, ਜਿਹਦੇ ਵਿੱਚ ਸੜਕਾਂ 'ਤੇ ਉਤਰ ਕੇ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇੰਡੀਅਨਸ ਨੂੰ, ਖਾਸ ਕਰਕੇ ਜੋ ਪੰਜਾਬੀ ਆ ਰਹੇ ਨੇ, ਉਹਨਾਂ ਨੂੰ ਇੱਥੋਂ ਬਾਹਰ ਕਰਿਆ ਜਾਵੇ। ਇਹਨਾਂ ਨੇ ਮਹਿੰਗਾਈ ਵਧਾਤੀ ਹੈ, ਸਾਨੂੰ ਰਹਿਣਾ ਔਖਾ ਹੋ ਗਿਆ ਹੈ, ਕੰਮਕਾਰ ਨਹੀਂ ਮਿਲਦੇ। ਹਾਲਾਂਕਿ ਪੰਜਾਬੀ ਸਭ ਤੋਂ ਵੱਧ ਕੰਮ ਕਰਦੇ ਨੇ, ਅਸੀਂ ਦੇਖਦੇ ਹਾਂ ਕਿ ਹਰ ਤਰ੍ਹਾਂ ਦਾ ਕੰਮ ਇੰਡੀਅਨ ਸਟੂਡੈਂਟਸ ਨੇ ਜੋ ਉੱਥੇ ਜਾ ਕੇ ਕਰਦੇ ਨੇ ਰੋਜ਼ੀ ਰੋਟੀ ਦੇ ਲਈ, ਆਪਣੀ ਕਮਾਈ ਦੇ ਲਈ। ਉਹ ਉੱਥੇ ਰਹਿੰਦੇ ਵੀ ਨੇ ਔਖੇ ਸੌਖੇ ਹੋ ਕੇ, ਕਮਾਈ ਕਰਕੇ ਆਪਣੇ ਦੇਸ਼ ਵੀ ਭੇਜਦੇ ਨੇ।
ਇਸੇ ਗੱਲ ਦਾ ਵਿਰੋਧ ਉਹਨਾਂ ਨੇ ਆਹ 13 ਤਰੀਕ ਦੀ ਰੈਲੀ ਦੇ ਵਿੱਚ ਕੀਤਾ ਗਿਆ। ਹਾਲਾਂਕਿ ਦੱਸਦੇ ਨੇ ਕਿ ਇਮੀਗ੍ਰੈਂਟਸ ਦੇ ਸਪੋਰਟਰਸ ਤੇ ਜੋ ਉਹਨਾਂ ਦੇ ਵਿਰੋਧੀ ਸੀ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਝੜਪ ਹੁੰਦੀ ਹੈ। ਤੇ ਹੋਰ ਇੱਕ ਮੰਦਭਾਗੀ ਘਟਨਾ ਕੈਨੇਡਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜੋ ਨਸਲ ਵਿਰੋਧੀ ਆਪਾਂ ਕਹਿ ਸਕਦੇ ਹਾਂ ਉਸ ਨੂੰ, ਨਸਲ ਦੇ ਆਧਾਰ 'ਤੇ ਭੇਦਭਾਵ ਕਰਨ ਵਾਲੀ ਹੋਈ ਹੈ। ਇੱਕ 20 ਸਾਲਾ ਸਿੱਖ ਲੜਕੀ ਦਾ ਜੋ ਕਿ ਉਹਦੇ ਨਾਲ ਦਰਿੰਦਗੀ ਕੀਤੀ ਗਈ, ਰੇਪ ਕੀਤਾ ਗਿਆ। ਉਹਨੂੰ ਇਹ ਕਹਿ ਕੇ ਟਾਰਗੇਟ ਕੀਤਾ ਗਿਆ ਕਿ ਤੁਸੀਂ ਆਪਦੇ ਦੇਸ਼ ਜਾਓ, ਆਪਦੇ ਦੇਸ਼ ਵਾਪਸ ਜਾਓ, ਕਮ ਬੈਕ। ਕਾਫੀ ਜ਼ਿਆਦਾ ਇਸ ਚੀਜ਼ ਦਾ ਵਿਰੋਧ ਹੋ ਰਿਹਾ। ਕਿਹਾ ਜਾਂਦਾ ਹੈ ਕਿ ਦੋ ਕੈਨੇਡੀਅਨ ਸੀਗੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। CCTV ਕੈਮਰੇਜ਼ ਦੇ ਵਿੱਚ ਉਹ ਲੜਕੀ ਦੇ ਨਾਲ ਉਹ ਜਬਰ ਜਨਾਹ ਕਰਦੇ ਹੋਏ, ਉਹਨੂੰ ਲੈ ਕੇ ਜਾਂਦੇ ਹੋਏ ਦੀ ਫੁਟੇਜ ਵੀ ਨੇ। ਪੁਲਿਸ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਅੱਗੇ ਕੀ ਸਿੱਟਾ ਨਿਕਲਦਾ ਹੈ, ਇਹ ਹਜੇ ਵੇਖਣਾ ਬਾਕੀ ਹੈ। ਕੁੱਲ ਮਿਲਾ ਕੇ ਅੱਜ ਦਾ ਇਹ ਕਹਿਣ ਦਾ ਭਾਵ ਹੈ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਾ ਇਸ ਟਾਈਮ ਬਹੁਤ ਵੱਡੇ ਖਤਰੇ ਦੀ ਨਿਸ਼ਾਨੀ ਹੈ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਕਿਉਂ ਨਾ ਆਪਣੇ ਰੋਜ਼ਗਾਰ ਇੱਥੇ ਹੀ ਕਾਇਮ ਕੀਤੇ ਜਾਣ, ਆਪਣੇ ਪੈਰਾਂ 'ਤੇ ਆਪ ਖੜ੍ਹਾ ਹੋਇਆ ਜਾਵੇ। ਦੂਸਰੇ ਦੇਸ਼ਾਂ ਵੱਲ ਝਾਕਣ ਤੋਂ ਜ਼ਿਆਦਾ ਵਧੀਆ ਗੱਲ ਹੈ ਅੱਜ ਦੇ ਸਮੇਂ ਤੋਂ ਜੋ ਹੁਣ ਹਾਲਾਤ ਬਣ ਰਹੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਜਿੰਨੀਆਂ ਟੋਪ ਦੀਆਂ ਕੰਟਰੀਜ਼ ਨੇ, ਉੱਥੇ ਪੂਰੇ ਦਾ ਪੂਰਾ ਵਿਰੋਧ ਹੋ ਰਿਹਾ ਹੈ। ਅਮਰੀਕਾ ਤੋਂ ਸ਼ੁਰੂ ਕਰਕੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੱਲ੍ਹ ਪਰਸੋਂ ਦੀ ਗੱਲ ਹੈ ਕਿ ਜਰਮਨੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਾਫੀ ਜ਼ਿਆਦਾ ਰੋਡ ਸ਼ੋਅ ਹੋਏ ਸੀਗੇ। ਸੋ ਕੁੱਲ ਮਿਲਾ ਕੇ ਹਰ ਪਾਸੇ ਸਖਤਾਈ ਹੋ ਰਹੀ ਹੈ, ਹਰ ਪਾਸੇ ਵਿਰੋਧ ਹੋ ਰਿਹਾ ਹੈ। ਤਾਂ ਆਪਣੇ ਬੱਚਿਆਂ ਨੂੰ ਬਾਹਰਲੀ ਕੰਟਰੀ ਦੇ ਵਿੱਚ ਭੇਜਣ ਤੋਂ ਪਹਿਲਾਂ 20 ਵਾਰ ਸੋਚਿਆ ਜਾਵੇ। ਜੇ ਆਪਣੇ ਉੱਥੇ ਰਿਸ਼ਤੇਦਾਰ ਨੇ, ਸਕੇ ਸੰਬੰਧੀ ਨੇ, ਕੋਈ ਪਹਿਲਾਂ ਯਾਰ ਦੋਸਤ ਮਿੱਤਰ ਗਏ ਨੇ, ਜਿਹੜੇ ਆਪਾਂ ਉਹਨਾਂ ਨੂੰ ਸਾਂਭ ਸਕਦੇ ਨੇ, ਉਹ ਜ਼ਰੂਰ ਜਾਣ। ਨਵਿਆਂ ਦੇ ਲਈ ਅੱਜ ਦੇ ਟਾਈਮ ਦੇ ਵਿੱਚ ਘਾਟੇ ਦਾ ਸੌਦਾ ਹੈ। ਚਾਂਸ ਬਹੁਤ ਘੱਟ ਨੇ ਕਿ ਤੁਸੀਂ ਸਕਸੈਸ ਪ੍ਰਾਪਤ ਕਰ ਲਓ, PR ਪ੍ਰਾਪਤ ਕਰ ਲਓ। ਅਤੇ ਹੋਰ ਜ਼ਿਆਦਾ ਕੰਮ ਨੂੰ ਲੈ ਕੇ ਵੀ ਕਿੰਨੀਆਂ ਕਟੌਤੀਆਂ ਹੋ ਗਈਆਂ ਨੇ, ਵਰਕ ਪਰਮਿਟ ਮਿਲਣੇ ਬੰਦ ਹੋ ਗਏ ਨੇ, ਦਿਨੋਂ ਦਿਨ ਹਾਲਾਤ ਉੱਥੋਂ ਦੇ ਵਿਗੜਦੇ ਜਾ ਰਹੇ ਨੇ। ਸੋ ਜੋ ਵੀ ਫੈਸਲਾ ਲੈਣਾ ਹੈ ਦੋਸਤੋ, ਉਹ ਥੋੜ੍ਹਾ ਜਿਹਾ ਸੋਚ ਸਮਝ ਕੇ ਲਓ। ਐਵੇਂ ਨਾ ਆਪਣਾ 30-35 ਲੱਖ ਰੁਪਈਆ ਖੂਹ ਦੇ ਵਿੱਚ ਡੇਗਣ ਦੀ ਕਰੋ ਅਤੇ ਆਪਦੀ ਜ਼ਿੰਦਗੀ ਨੂੰ ਮੁਸੀਬਤ ਦੇ ਵਿੱਚ ਪਾਓ। ਧੰਨਵਾਦ।